ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ B A semester third Punjab University Chandigarh ਦੇ ਲਈ ਜਿਹੜੀ ਕਿ ਪੰਜਾਬੀ ਲਾਜ਼ਮੀ ਪੰਜਾਬੀ ਲਾਜ਼ਮੀ ਦੇ ਸਬਜੈਕਟ ਦੀ ਜਿਹੜੀ ਕਿ ਵਿਵਹਾਰਿਕ ਵਿਆਕਰਣ ਹੈ, ਵਿਆਕਰਨ ਕਰਾਂਗੇ। ਦੇਖੋ, ਜਿਵੇਂ ਤੁਹਾਡੇ ਜਿਹੜੇ ਕਿ ਹਾਂਜੀ, ਇਹ ਵਾਲਾ ਪੰਜਾਬੀ ਭਾਸ਼ਾ ਦਾ ਜਨਮ ਤੇ ਵਿਕਾਸ ਵਾਲਾ ਕੁਐਸਚਨ ਆਪਾਂ ਨੇ ਅਪਲੋਡ ਕੀਤਾ ਹੋਇਆ ਤੁਹਾਡਾ ਜਿਹੜੇ ਕਿ ਸੱਤ ਮਾਰਕਸ ਦਾ। ਦੇਖੋ, ਇਹਦੇ ਵਿੱਚੋਂ ਇੱਕ ਤਾਂ ਪੰਜਾਬੀ ਭਾਸ਼ਾ ਦਾ ਜਨਮ ਤੇ ਵਿਕਾਸ ਵਾਲਾ ਆਉਣਾ, ਇੱਕ ਉਹਦੀ ਵਰਤਮਾਨ ਸਥਿਤੀ ਬਾਰੇ ਕੁਐਸਚਨ ਆਉਣਾ, ਹਨਾ। ਤਾਂ ਤੁਸੀਂ ਪੰਜਾਬੀ ਭਾਸ਼ਾ ਦਾ ਜਨਮ ਤੇ ਵਿਕਾਸ ਵਾਲੇ ਕੁਐਸਚਨ ਕਰ ਲਓ, ਵਿੱਚ ਉਹਦੇ ਵਿਸ਼ੇਸ਼ਤਾਵਾਂ ਆ ਜਾਣਗੀਆਂ, ਉਹਨੂੰ ਚੰਗੇ ਢੰਗ ਦੇ ਨਾਲ ਕਰ ਲਓ, ਤਾਂ ਤਾਂ ਤੁਹਾਨੂੰ ਹੋਰ ਕੁਐਸਚਨ ਕਰਨ ਦੀ ਜ਼ਰੂਰਤ ਨਹੀਂ ਹੈਗੀ। ਉਹ ਆਪਾਂ ਨੇ ਚੈਨਲ ਤੇ ਅਪਲੋਡ ਕੀਤਾ ਹੋਇਆ, ਤੁਸੀਂ ਆਪਣਾ ਵਾਚ ਕਰ ਸਕਦੇ ਹੋ। ਸੱਤ ਮਾਰਕਸ ਆਪਣੇ ਤੁਹਾਡੇ ਪੱਕੇ ਹੋ ਜਾਣਗੇ। ਹੁਣ ਆਪਾਂ ਇਹ ਵਾਲੇ ਕੁਐਸਚਨ ਆਪਾਂ ਬਾਅਦ ਚੋਂ ਕਰਾਂਗੇ, ਹੁਣ ਆਪਾਂ ਇਹ ਵਾਲੇ ਕੁਐਸਚਨ ਕਰਾਂਗੇ। ਇਹ ਆਪਾਂ ਪ੍ਰੀਵੀਅਸ ਈਅਰ ਪੇਪਰ ਦੇ ਵਿੱਚੋਂ ਦੋ ਹਜ਼ਾਰ ਪੰਦਰਾਂ ਜਿਹੜੇ ਪੇਪਰਸ ਨੇ ਉਹਨਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਦੇ ਜਿੰਨੇ ਵੀ ਪ੍ਰੀਵੀਅਸ ਈਅਰ ਐਗਜ਼ਾਮਸ ਨੇ, ਉਹਨਾਂ ਦੇ ਵਿੱਚ ਜਿਹੜੀ ਆਹ ਵਾਲੀ ਵਿਆਕਰਣ ਆਈ ਹੋਈ ਹੈ, ਇਹ ਮੈਂ ਤੁਹਾਨੂੰ ਸਮਝਾਉਂਗੀ ਤਾਂ ਕਿ ਤੁਸੀਂ ਆਪਣੇ ਵਧੀਆ ਮਾਰਕਸ ਆ ਜਿਹੜੇ ਕਿ ਗੇਨ ਕਰ ਸਕੋ। ਤੇ ਨਾਲ ਦੀ ਨਾਲ ਜਿਹੜੇ ਕਿ ਹੋਰ ਵੀ ਜੋ ਵੀ ਇੰਪੋਰਟੈਂਟ ਹੋਊਗਾ ਮੈਂ ਤੁਹਾਨੂੰ ਦੱਸਦੀ ਰਹੂੰਗੀ, ਤੇ ਤੁਸੀਂ ਖੁਦ ਦੇਖੋਗੇ ਕਿ ਬਹੁਤ ਸਾਰੀਆਂ ਚੀਜ਼ਾਂ ਰਿਪੀਟ ਹੋਈਆਂ ਹੋਈਆਂ ਨੇ, ਠੀਕ ਹੈ, ਕਿਉਂਕਿ ਅਕਸਰ ਜਿਹੜੇ ਕਿ ਗ੍ਰਾਮਰ ਰਿਪੀਟ ਹੋ ਜਾਂਦੇ ਬਸ, ਤੇ ਵਿਆਕਰਨ ਜ਼ਿਆਦਾਤਰ ਗ੍ਰਾਮਰ, ਠੀਕ ਹੈ, ਸਮਝ ਕੇ ਹੀ ਜਿਹੜੇ ਕਿ ਤੁਸੀਂ ਇਹਨੂੰ ਸੋਲਵ ਕਰ ਸਕਦੇ ਹੋ। ਹਾਂਜੀ, ਆਪਾਂ ਕਰਦੇ ਹਾਂ ਹੁਣ। ਹਾਂਜੀ, ਮੈਂ ਤੁਹਾਡੀ ਸਾਰੀ ਜਿਹੜੀ ਕਿ ਵਿਆਕਰਨ ਐਵੇਂ ਲਿਖ ਲਈ ਤਾਂ ਕਿ ਈਜ਼ੀ ਵੇ ਨਾਲ ਆਪਾਂ ਜਲਦੀ ਤੋਂ ਜਲਦੀ ਕਰ ਲਈਏ। ਹਾਂਜੀ, ਯੋਜਕ ਚੁਣਨਾ, ਉਹ ਸਫਲ ਹੋ ਗਿਆ ਕਿਉਂਕਿ ਉਸਨੇ ਮਿਹਨਤ ਕੀਤੀ। ਤਾਂ ਇਹਦੇ ਵਿੱਚ ਯੋਜਕ ਸਾਹਮਣੇ ਹੀ ਪਤਾ ਲੱਗ ਰਿਹਾ, ਕਿਉਂਕਿ ਵਰਡ ਕੀ ਹੈ? ਯੋਜਕ ਆ। ਤੁਸੀਂ ਉੱਤਰ ਲਿਖੋਗੇ, ਉੱਤਰ ਕਿਉਂਕਿ, ਠੀਕ ਆ, ਯੋਜਕ ਹੈ। ਤੇ ਯੋਜਕ ਹੁੰਦਾ ਕੀ ਇਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਕਿਉਂਕਿ ਕਈ ਵਾਰ ਤਾਂ ਇਹ ਸਾਹਮਣੇ ਪਤਾ ਲੱਗ ਰਿਹਾ ਆਪਾਂ ਨੂੰ, ਹਨਾ, ਕਈ ਵਾਰ ਚਲੋ ਆਪਾਂ ਨੂੰ ਨੌਲੇਜ ਵੀ ਹੋਣੀ ਚਾਹੀਦੀ ਹੈ ਕਿ ਯੋਜਕ ਹੁੰਦਾ ਕੀ ਹੈ, ਕਿਵੇਂ ਤੁਸੀਂ ਉਹਨੂੰ ਆਪਣਾ ਅਲੱਗ ਕੱਢ ਸਕਦੇ ਹੋ। ਹਾਂਜੀ, ਯੋਜਕ ਦਾ ਸ਼ਾਬਦਿਕ ਅਰਥ ਹੈਗਾ ਜੋੜਨਾ ਜਾਂ ਜੋੜਨ ਵਾਲਾ। ਦੋ ਜਾਂ ਦੋ ਤੋਂ ਸ਼ਬਦਾਂ ਜਾਂ ਵਾਕਾਂ ਨੂੰ ਆਪਸ ਵਿੱਚ ਜੋੜੇ। ਦੋ ਜਾਂ ਦੋ ਤੋਂ ਸ਼ਬਦਾਂ, ਠੀਕ ਹੈ, ਦੋ ਜਾਂ ਦੋ ਤੋਂ ਵੱਧ ਸ਼ਬਦਾਂ ਜਾਂ ਵਾਕਾਂ ਨੂੰ ਆਪਸ ਵਿੱਚ ਜੋੜਨ ਜੋੜੇ ਜਿਹੜਾ, ਉਹ ਕੀ ਹੁੰਦਾ? ਯੋਜਕ ਹੁੰਦਾ। ਜਿਹੜਾ ਵਾਕ ਦੋ ਸ਼ਬਦਾਂ, ਵਾਕੰਸ਼ਾਂ, ਵਾਕਾਂ ਨੂੰ ਆਪਸ ਵਿੱਚ ਜੋੜਨ, ਉਹ ਯੋਜਕ ਹੁੰਦੇ ਨੇ। ਜਿਵੇਂ ਹਾਕੀ ਅਤੇ ਕ੍ਰਿਕਟ ਦੋਵੇਂ ਅੰਤਰਰਾਸ਼ਟਰੀ ਖੇਡਾਂ ਹਨ। ਮੈਨੂੰ ਵਿਸ਼ਵਾਸ ਹੈ ਕਿ ਉਹ ਬਿਮਾਰ ਨਹੀਂ ਸਗੋਂ ਬਹਾਨਾ ਕਰਦਾ ਹੈ, ਤਾਂ ਕੀ ਇਹਦੇ ਵਿੱਚ ਹੈ, ਠੀਕ ਹੈ। ਅਸੀਂ ਉਸ ਦੀ ਮਦਦ ਨਹੀਂ ਕਰ ਸਕਦੇ ਕਿਉਂਕਿ ਉਹ ਬਹੁਤ ਉਹ ਆਦਮੀ ਬੜਾ ਨਾਸ਼ੁਕਰਾ ਹੈ, ਠੀਕ ਹੈ। ਇਹ ਵਾਲੇ ਸ਼ਬਦ ਕੀ ਨੇ? ਯੋਜਕ ਨੇ। ਇਹ ਪਤਾ ਲੱਗ ਗਿਆ ਤੁਹਾਨੂੰ, ਯੋਜਕ ਦੀ ਤੁਹਾਨੂੰ ਪਹਿਚਾਣ ਹੋਣੀ ਚਾਹੀਦੀ, ਤਾਂ ਹੀ ਤੁਸੀਂ ਇਹਨੂੰ ਚੋਂ ਅਲੱਗ ਕੱਢ ਸਕੋਗੇ ਵਾਕ ਦੇ ਵਿੱਚੋਂ। ਯੋਜਕ ਦੋ ਤਰੀਕੇ ਨਾਲ ਹੁੰਦਾ, ਸਮਾਨ ਤੇ ਅਧੀਨ ਯੋਜਕ, ਠੀਕ ਹੈ। ਹਾਂਜੀ, ਜਿਵੇਂ ਅਤੇ ਹੋ ਗਿਆ, ਤੇ ਹੋ ਗਿਆ, ਸਗੋਂ, ਇਹ ਸਮਾਨ ਯੋਜਕ ਚ ਆ ਜਾਣਗੇ। ਅਧੀਨ ਯੋਜਕ ਚ ਤਾਂ ਕਿ, ਫਿਰ ਵੀ, ਠੀਕ ਹੈ, ਕੀ, ਇਹ ਸਾਰੇ ਆ ਜਾਣਗੇ। ਮਤਲਬ ਕਿ ਤੁਹਾਨੂੰ ਪਤਾ ਲੱਗ ਗਿਆ ਕਿ ਇਹ ਸਾਰੇ ਯੋਜਕ ਨੇ। ਤੇ ਇੱਕ ਆਪਾਂ ਦੇਖ ਲੈਂਦੇ ਹਾਂ ਸੰਬੰਧਕ।
ਸੰਬੰਧਕ ਕਿਹੜੇ ਕਿਹੜੇ ਹੁੰਦੇ ਨੇ? ਜਿਹੜੇ ਵਾਕ ਵਿੱਚ ਨਾਮ ਪੜਨਾਮ ਦਾ ਜਾਂ ਵਿਸ਼ੇਸ਼ਣ ਦਾ ਸ਼ਬਦਾਂ ਦੇ ਦੂਜੇ ਵਾਕਾਂ ਨਾਲ ਸੰਬੰਧ ਜੋੜਨ। ਮਤਲਬ ਕਿ ਜਿਹੜਾ ਜਿਹੜਾ ਸ਼ਬਦ ਵਾਕ ਵਿੱਚ ਨਾਮ ਪੜਨਾਮ ਜਾਂ ਵਿਸ਼ੇਸ਼ਣ ਸ਼ਬਦ ਦਾ ਵਾਕ ਦੇ ਦੂਜੇ ਸ਼ਬਦਾਂ ਨਾਲ ਸੰਬੰਧ ਪ੍ਰਗਟ ਕਰੇ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਸੰਬੰਧਕ। ਜਿਵੇਂ ਇਹ ਰਾਮ ਦਾ ਪੈਨ ਹੈ, ਦਾ ਹੋ ਗਿਆ, ਠੀਕ ਹੈ। ਤੇ ਧੰਨੇ ਦੀ ਮੱਝ ਕਾਲੇ ਰੰਗ ਦੀ ਹੈ, ਦੀ। ਗਾਇਤਰੀ ਕੋਲ ਇੱਕ ਕੈਮਰਾ ਹੈ, ਕੋਲ, ਠੀਕ ਹੈ। ਗੀਤਾ ਦੇ ਵਾਲ ਬਹੁਤ ਲੰਬੇ ਹਨ, ਦੇ। ਦਾ, ਦੇ, ਦੀ, ਕੋਲ, ਦੇ, ਇਹ ਕੀ ਨੇ? ਸੰਬੰਧਕ ਨੇ। ਇਸ ਤੋਂ ਇਲਾਵਾ ਨਾਲ, ਤੋਂ, ਥੋਂ, ਥੀ, ਉੱਪਰ ਤੱਕ, ਤੋੜੀ, ਤਾਈਂ, ਵਿੱਚ, ਹੇਠਾਂ, ਨੇੜੇ, ਕੋਲ, ਸਹਿਤ ਸਹਿਤ, ਪਾਸ, ਦੂਰ, ਸਾਹਮਣੇ, ਪਰੇ, ਬਿਨਾਂ, ਲਈ, ਵੱਲ, ਰਾਹੀਂ, ਦੁਆਰਾ, ਇਹ ਸਾਰੇ ਕੀ ਨੇ? ਸੰਬੰਧਕ ਨੇ। ਓਕੇ, ਨਾਲ, ਠੀਕ ਹੈ, ਇਹ ਵਾਲੇ ਸਾਰੇ ਸ਼ਬਦ ਤੁਸੀਂ ਯਾਦ ਰੱਖਣੇ, ਇਹ ਵੀ ਦੋ ਤਰੀਕੇ ਦਾ ਹੁੰਦਾ। ਹਾਂਜੀ, ਹੁਣ ਆਪਾਂ ਨੈਕਸਟ ਅੱਗੇ ਕਰਦੇ ਹਾਂ। ਅੱਗੇ ਹੈਗੇ ਨੇ ਸਮਾਸੀ ਸ਼ਬਦ ਬਣਾਉਣੇ ਨੇ। ਸਮਾਸੀ ਸ਼ਬਦ ਉਹ ਹੁੰਦੇ ਨੇ, ਪਹਿਲਾਂ ਮੈਂ ਤੁਹਾਨੂੰ ਦੱਸੇ ਦਿੰਦੀ ਕਿਹੜੇ ਸ਼ਬਦ ਹੁੰਦੇ ਨੇ ਇਹ। ਹਾਂਜੀ, ਸਮਾਸੀ ਸ਼ਬਦ, ਸਮਾਸ ਦਾ ਅਰਥ ਹੁੰਦਾ ਜੋੜਨਾ ਜਾਂ ਸੰਖੇਪ ਕਰਨਾ। ਜਦੋਂ ਦੋ ਜਾਂ ਤਿੰਨ ਸ਼ਬਦਾਂ ਨੂੰ ਜੋੜ ਕੇ, ਠੀਕ ਆ, ਉਹਨਾਂ ਦਾ ਸੰਖੇਪ ਰੂਪ ਲਿਖਿਆ ਜਾਂਦਾ, ਸੰਖੇਪ ਰੂਪ ਬਣਾਇਆ ਜਾਂਦਾ ਤਾਂ ਕਿ ਇੱਕ ਨਵਾਂ ਅਰਥ ਦੇਣ ਵਾਲਾ ਸ਼ਬਦ ਬਣ ਜਾਏ, ਉਹਨੂੰ ਆਪਾਂ ਕਹਾਂਗੇ ਸਮਾਸੀ। ਜਿਵੇਂ ਸੱਜਰੀ ਵਿਆਹੀ ਹੋਈ ਨੂੰ ਆਪਾਂ ਕਹਿੰਦੇ ਨੇ ਸੱਜ ਵਿਆਹੀ, ਠੀਕ ਆ। ਹੱਥ ਨੂੰ ਲੱਗਣ ਵਾਲੀ ਕੜੀ ਨੂੰ ਆਪਾਂ ਕਹਿੰਦੇ ਹੱਥ ਕੜੀ। ਲੋਕਾਂ ਦੇ ਰਾਜ ਨੂੰ ਆਪਾਂ ਕੀ ਕਹਿੰਦੇ ਨੇ? ਲੋਕ ਰਾਜ। ਤਾਂ ਸਮਾਸੀ ਸ਼ਬਦ ਕਿਹੜੇ ਨੇ? ਸੱਜ ਵਿਆਹੀ, ਠੀਕ ਹੈ, ਹੱਥ ਕੜੀ, ਲੋਕ ਰਾਜ, ਜਿਹਨਾਂ ਦੇ ਵਿੱਚ ਆਪਾਂ ਸਮਾਸ ਸ਼ਬਦ ਜਿਹੜੇ ਕਿ ਲਾਈਨ ਲਗਾ ਕੇ, ਠੀਕ ਹੈ, ਡੈਸ਼ ਕਰਕੇ ਆਪਾਂ ਜਿਹੜੇ ਸ਼ਬਦ ਲਿਖਦੇ, ਜਿਵੇਂ ਹਰਮਨ ਪਿਆਰਾ, ਠੀਕ ਹੈ, ਇਹ ਸਾਰੇ ਹੋਣਗੇ ਹਰਮਨ ਪਿਆਰਾ, ਰਾਸ਼ਟਰਪਤੀ, ਆਪ ਬੀਤੀ, ਇਹ ਸਾਰੇ ਸਮਾਸੀ ਸ਼ਬਦ ਨੇ। ਪੱਗ ਡੰਡੀ, ਚਿੜੀਆ ਘਰ, ਆਤਮਘਾਤ, ਠੀਕ ਹੈ, ਅਤੇ ਜੇਬ ਘੜੀ, ਖੁਸ਼ਕਿਸਮਤ, ਨੀਲ ਕਮਲ, ਕਾਲੇ ਪਾਣੀ, ਇਹ ਸਾਰੇ ਨੇ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਮਰਜ਼ੀ ਯਾਦ ਕਰ ਲਓ, ਠੀਕ ਹੈ। ਅੱਗੇ ਆ ਸਾਰੇ ਨੇ, ਤੁਸੀਂ ਇਹਨਾਂ ਚੋਂ ਸਕਰੀਨਸ਼ਾਟ ਲੈ ਕੇ ਆਪਣਾ ਯਾਦ ਕਰ ਲੈਣੇ ਨੇ। ਅਤੇ ਦੋ ਸਮਾਸੀ ਸ਼ਬਦ ਆ, ਤੁਸੀਂ ਦੇਖੋਗੇ ਕਿ ਇੰਨੀ ਵਾਰ ਰਿਪੀਟ ਹੋਇਆ ਹੋਇਆ, ਠੀਕ ਹੈ। ਸੋ ਐਨ ਆਪਣੇ ਚੰਗੇ ਢੰਗ ਦੇ ਨਾਲ ਤੁਸੀਂ ਤਿੰਨ ਚਾਰ ਇਹਨੂੰ ਇੱਕ ਵਾਰ ਰੀਡਿੰਗ ਕਰ ਲਓ, ਤੁਹਾਨੂੰ ਸਾਰੇ ਯਾਦ ਹੋ ਜਾਣੇ ਨੇ। ਇਹਦੇ ਵਿੱਚੋਂ ਤੁਹਾਨੂੰ ਪੱਕਾ ਯਾਦ ਰਹਿਣੀ ਨੇ ਚਾਰ ਪੰਜ ਤੱਕ, ਕਿਉਂਕਿ ਵੈਸੇ ਆਪਾਂ ਨੂੰ ਯਾਦ ਹੀ ਹੁੰਦੇ ਨੇ। ਜਿਵੇਂ ਰਾਸ਼ਟਰਪਤੀ, ਹਰਮਨ ਪਿਆਰਾ, ਠੀਕ ਆ, ਆਪ ਬੀਤੀ, ਲੋਕ ਰਾਜ, ਇਹ ਆਪਾਂ ਨੂੰ ਯਾਦ ਹੀ ਹੁੰਦੇ ਨੇ। ਦੇਸ਼ ਭਗਤ, ਠੀਕ ਹੈ, ਅਤਕਥਨੀ, ਰੇਲ ਗੱਡੀ, ਇਹ ਸਭ ਨੂੰ ਯਾਦ ਨੇ। ਜੱਗ ਬੀਤੀ, ਅਖੰਡ ਪਾਠ, ਬਾਲ ਵਿਆਹ, ਜੁੱਤੀ ਚੋਰ, ਕੰਮ ਚੋਰ, ਕੰਮ ਚੋਰ ਜ਼ਿਆਦਾ ਇਹ ਯਾਦ ਯਾਦ ਰਹਿੰਦਾ ਹੈ ਨਾ। ਅਤੇ ਭੇਡ ਚਾਲ ਆਮ ਜਿਹੇ ਸ਼ਬਦ ਨੇ। ਨੈਕਸਟ ਹੈਗਾ ਖਾਣ ਤੇ ਮੰਦ, ਪਿਛੇਤਰ ਲਗਾ ਕੇ ਦੋ ਦੋ ਸ਼ਬਦ ਬਣਾਉਣੇ ਨੇ। ਹਾਂਜੀ, ਇਹ ਵੀ ਆਪਣੇ ਕੋਲੋਂ ਹੀ ਬਣ ਜਾਂਦੇ ਹੁੰਦੇ ਨੇ, ਬਸ ਸਮਝਣ ਦੀ ਥੋੜ੍ਹੀ ਤੁਸੀਂ ਕੋਸ਼ਿਸ਼ ਕਰਨੀ ਕਿ ਜਿਵੇਂ ਖਾਣ ਸ਼ਬਦ ਇਹ ਪਿੱਛੇ ਆਉਣਾ ਚਾਹੀਦਾ ਹੈ ਨਾ, ਪਿੱਛੇ ਆਉਣਾ ਚਾਹੀਦਾ। ਅਤੇ ਪਿਛੇਤਰ ਹੁੰਦਾ ਪਿੱਛੇ, ਮੰਦ ਵੀ ਮਤਲਬ ਕਿ ਇਹ ਪਿੱਛੇ ਆਉਣੇ ਚਾਹੀਦੇ ਨੇ। ਪਿੱਛ ਪਿਛੇਤਰ ਮਤਲਬ ਕੀ ਹੁੰਦਾ ਵੀ ਸ਼ ਜੋ ਵੀ ਆਪਾਂ ਨੇ ਸ਼ਬਦ ਬਣਾਉਣਾ ਉਹਨਾਂ ਦੇ ਇਹ ਪਿੱਛੇ ਲੱਗਣੇ ਚਾਹੀਦੇ ਨੇ। ਜਿਵੇਂ ਮੰਦ ਦਾ ਅਕਲਮੰਦ, ਦਰਦਮੰਦ, ਜ਼ਰੂਰਤਮੰਦ, ਹੁਨਰਮੰਦ, ਠੀਕ ਹੈ। ਖਾਣ ਦਾ ਅਤੇ ਖਾਨ ਸ਼ਬਦ, ਖਾਨ, ਤਹਿਖਾਨ, ਠੀਕ ਹੈ, ਤਹਿਖਾਨ ਹੋ ਗਿਆ ਇੱਕ ਇੱਕ ਆਪਾਂ ਕਾਰਖਾਨਾ, ਦਵਾਖਾਨਾ ਇਹ ਬਣਾ ਸਕਦੇ ਹਾਂ। ਨੈਕਸਟ ਹੈਗਾ ਸਭ ਅਤੇ ਪਰ, ਅਗੇਤਰ ਵਾਲੇ ਜਿਹੜੇ ਸ਼ਬਦ ਬਣਾਉਣੇ ਨੇ, ਅਗੇਤਰ ਅੱਗੇ ਲੱਗਣਾ ਚਾਹੀਦਾ। ਜਿਵੇਂ ਪਰ, ਪਰਉਪਕਾਰੀ, ਠੀਕ ਹੈ, ਸਭ ਦਾ ਸਬ ਇੰਸਪੈਕਟਰ, ਸਬ ਜੱਜ, ਸਬ ਪੋਸਟ ਮਾਸਟਰ। ਅਤੇ ਪਰ ਦਾ ਇੱਕ ਪਰਉਪਕਾਰੀ, ਇੱਕ ਪਰਦੇਸ਼, ਪਰ ਨਾਰੀ, ਪਰਉਪਕਾਰੀ ਲਿਖਿਆ, ਇੱਕ ਪਰਉਪਕਾਰ, ਠੀਕ ਹੈ, ਇੱਕ ਪਰਦੇਸੀ ਵੀ ਹੋ ਜਾਊਗਾ ਐਵੇਂ। ਨੈਕਸਟ ਹੈਗਾ ਟੂ ਥਾਊਸੈਂਡ ਟਵੰਟੀ ਟੂ ਵਾਲਾ, ਦੇਖੋ ਸਮਾਸੀ ਸ਼ਬਦ ਪੁੱਛ ਲਏ ਫਿਰ ਤੋਂ ਦੁਬਾਰਾ, ਠੀਕ ਹੈ, ਆਪਾਂ ਨੇ ਕਰੇ ਲਿਆ, ਤੁਹਾਨੂੰ ਮੈਂ ਸਾਰੇ ਦਿਖਾਤੇ ਜਿਹੜੇ ਕਿ ਹੈਗੇ ਸੀ ਸਮਾਸੀ ਸ਼ਬਦ। ਬਾਕੀ ਆ ਵੀ ਲਿਖੇ ਹੋਏ ਨੇ, ਤੁਸੀਂ ਇੱਥੋਂ ਵੀ ਯਾਦ ਕਰ ਸਕਦੇ ਹੋ। ਰਾਜ ਸਭਾ, ਮੰਤਰੀ ਮੰਡਲ, ਦੇਖੋ ਕਿੰਨਾ ਸੌਖੇ ਨੇ। ਰਾਜ ਸਭਾ, ਮੰਤਰੀ ਮੰਡਲ, ਦੇਸ਼ ਭਗਤ, ਕੰਮਚੋਰ, ਸੱਜ ਵਿਆਹੀ, ਲੋਕ ਸਭਾ, ਠੀਕ ਹੈ, ਲੋਕ ਸਭਾ, ਰਾਜ ਸਭਾ, ਲੋਕ ਸਭਾ, ਇਹ ਦੋਨੇ ਯਾਦ ਰੱਖ ਲਓ ਬਸ ਤੁਸੀਂ। ਸਮਾਸੀ ਸ਼ਬਦ ਰਾਜ ਸਭਾ, ਲੋਕ ਸਭਾ, ਮੰਤਰੀ ਮੰਡਲ, ਪੋਲੀਟੀਕਲ ਸਾਇੰਸ ਨਾਲ ਯਾਦ ਰੱਖ ਲਓ, ਰਾਜ ਸਭਾ, ਲੋਕ ਸਭਾ, ਮੰਤਰੀ ਮੰਡਲ। ਇੱਕ ਹੋਰ ਬਿਲਕੁਲ ਸੌਖਾ, ਜਿਵੇਂ ਚਾਹ ਪਾਣੀ, ਭੱਜ ਦੌੜ, ਕੰਮ ਚੋਰ, ਆਤਮ ਵਿਸ਼ਵਾਸ, ਠੀਕ ਹੈ, ਸੱਜ ਵਿਆਹੀ, ਦਿਨ ਰਾਤ, ਅੱਜ ਕੱਲ੍ਹ। ਦੇਖੋ ਮੈਂ ਤੁਹਾਨੂੰ ਕਿਹਾ ਸੀ ਕਿ ਸਮਾਸੀ ਸ਼ਬਦ ਵਾਲਾ ਬਹੁਤ ਰਿਪੀਟ ਹੋ ਰਿਹਾ। ਅੱਗੇ ਹੈਗਾ ਹੇਠ ਲਿਖਿਆ ਵਾਕਾਂ ਵਿੱਚੋਂ ਕਿਰਿਆ ਤੇ ਸਹਾਇਕ ਕਿਰਿਆ ਚੁਣਨੀ ਆ। ਹਾਂਜੀ, ਕਿਰਿਆ ਤੇ ਸਹਾਇਕ ਕਿਰਿਆ, ਇਹਨੂੰ ਧਿਆਨ ਦੇ ਨਾਲ ਸੁਣਨਾ। ਜਿਹੜਾ ਵੀ ਕੋਈ ਆਪਾਂ ਨੂੰ ਸ਼ਬਦ ਹੁੰਦਾ, ਉਹਦੇ ਵਿੱਚ ਜਿਹੜੀ ਕਿ ਕਿਰਿਆ ਲਾਸ ਦਿੱਤੀ ਵੀ ਹੁੰਦੀ ਹੈ। ਕਿਰਿਆ ਮਤਲਬ ਕਿ ਕੀ ਕੰਮ ਹੋ ਰਿਹਾ, ਠੀਕ ਹੈ, ਕੀ ਕਿਰਿਆ ਕੀਤੀ ਜਾ ਰਹੀ ਹੈ। ਅਤੇ ਇੱਕ ਹੁੰਦੀ ਹੈ ਮੁੱਖ ਕਿਰਿਆ, ਅਤੇ ਜਦੋਂ ਕਿਰਿਆ ਦੇ ਨਾਲ ਜਿਹੜੀ ਕਿ ਸਹਾਇਕ ਕਿਰਿਆ, ਭਾਵ ਕਿ ਜਦੋਂ ਮੁੱਖ ਕਿਰਿਆ ਨਾ ਦਿੱਤੀ ਹੋਵੇ, ਜਿ ਸਿੱਧੀ ਹੀ ਅੱਗੇ ਜਿਹੜੇ ਕਿ ਸੀ, ਸਨ, ਇਹ ਵਾਲੇ ਵਰਡ ਲਾ ਦੇਣ, ਹਨ, ਹੈ। ਜਦੋਂ ਮੁੱਖ ਕਿਰਿਆ ਨਾ ਹੋਵੇ ਤਾਂ ਉਹ ਸਿੱਧੇ ਹੀ ਕੀ ਹੋਣਗੇ? ਸੰਸਰੰਗੀ, ਠੀਕ ਹੈ, ਸੰਸਰੰਗੀ ਕਿਰਿਆ। ਜਿਵੇਂ ਕਿ ਉਹ ਸਕੂਲ ਜਾਂਦਾ ਹੈ, ਸਿੱਧਾ ਹੀ ਹੈ ਆ ਗਿਆ, ਸਹਾਇਕ ਕਿਰਿਆ। ਹਾਂਜੀ, ਇਹਦੇ ਵਿੱਚ ਸਹਾਇਕ ਕਿਰਿਆ ਤੋਂ ਪਹਿਲਾਂ ਆਪਾਂ ਇੱਕ ਸਸਰੰਗੀ ਕਿਰਿਆ ਕਰਦੇ ਹਾਂ, ਕੀ ਹੁੰਦੀ ਆ? ਜਿਵੇਂ ਹੈ, ਹਨ, ਸੀ, ਸਨ, ਸਾ, ਹੋ ਜਾਂ ਹੋ, ਹਾ, ਇਹ ਕੀ ਨੇ? ਸਸਰੰਗੀ ਕਿਰਿਆਵਾਂ ਨੇ। ਅਤੇ ਅਗਰ ਜਿਹੜੇ ਕਿ ਕਿਰਿਆ, ਜਿਹੜੀ ਸਸਰੰਗੀ ਕਿਰਿਆ ਕਿਸੇ ਹੋਰ ਕਿਰਿਆ ਦੇ ਨਾਲ ਮਿਲ ਕੇ ਆਪਣਾ ਕਾਲ ਪ੍ਰਗਟ ਕਰਦੀ ਹੈ, ਤਾਂ ਉਹ ਕਿਹੜੀ ਬਣ ਜਾਂਦੀ ਹੈ? ਸਹਾਇਕ ਕਿਰਿਆ ਬਣ ਜਾਂਦੀ ਹੈ। ਜਿਵੇਂ ਕਮਾਦ ਵਿੱਚ ਬੜਾ ਹੁੱਸੜ ਲੱਗ ਰਿਹਾ ਸੀ, ਰਿਹਾ ਸੀ, ਠੀਕ ਹੈ, ਇਹ ਇਹਦੇ ਨਾਲ ਜਿਹੜੇ ਕਿ ਸੀ ਵਰਡ ਲੱਗਿਆ, ਤਾਂ ਲੱਗ ਕੀ ਹੈ? ਮੁੱਖ ਕਿਰਿਆ ਹੋ ਗਈ। ਰਿਹਾ ਕੀ ਹੋ ਜੂਗੀ? ਜਿਹੜੀ ਕਿ ਇਹਦੇ ਨਾਲ ਅੱਗੇ ਗਤੀਵਾਚਕ ਕਿਰਿਆਵਾਂ, ਠੀਕ ਹੈ, ਸੰਚਾਲਕ ਕਿਰਿਆਵਾਂ, ਉਹਨਾਂ 'ਚ ਚਲੇ ਜਾਂਦੀ ਹੈ ਇਹ। ਤਾਂ ਇਹਦੇ ਵਿੱਚ ਆਪਣਾ ਸੀ ਵਰਡ ਕੀ ਆ? ਜਿਹੜੇ ਕਿ ਸਹਾਇਕ ਕਿਰਿਆ, ਠੀਕ ਹੈ। ਮੀਂਹ ਸੱਜੀ ਖਾਰੀ ਪੈਂਦਾ ਹੈ, ਤਾਂ ਹੈ ਕੀ ਆ ਜਾਊਗਾ ਆਪਣਾ? ਇਹ ਹੈ ਕੀ ਆਪਣਾ ਜਿਹੜੇ ਕਿ ਸਹਾਇਕ ਕਿਰਿਆ, ਪੈਂਦਾ ਜਿਹੜੇ ਕਿ ਮੁੱਖ ਕਿਰਿਆ ਉਹਦੇ ਨਾਲ ਰਲ ਕੇ, ਉਹਦੇ ਨਾਲ ਜਿਹੜੇ ਕਿ ਲੱਗ ਕੇ ਆਇਆ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ।
ਹਾਂਜੀ, ਗੱਡੀ ਆਪਣੀ ਮੰਜ਼ਿਲ ਵੱਲ ਵੱਧ ਰਹੀ ਸੀ, ਤਾਂ ਸੀ ਇਹਦੇ ਵਿੱਚ ਕੀ ਆ ਜਾਊਗਾ? ਸਹਾਇਕ ਕਿਰਿਆ। ਤੇ ਵੱਧ ਤੇ ਰਹੀ, ਇਹ ਦੋਨੋਂ ਹੀ ਆਪਾਂ ਮੁੱਖ ਕਿਰਿਆ ਚ ਲੈ ਲਾਂਗੇ, ਠੀਕ ਹੈ, ਜਾਂ ਕਿਰਿਆ। ਵੈਸੇ ਮੁੱਖ ਕਿਰਿਆ ਨਹੀਂ ਇਹਨਾਂ ਨੇ ਪੁੱਛੀ, ਜੇ ਇਕੱਲੀ ਮੁੱਖ ਕਿਰਿਆ ਪੁੱਛਦੇ ਤਾਂ ਆਪਾਂ ਵੱਧ ਲਿਖਦੇ ਇਕੱਲੀ, ਠੀਕ ਹੈ। ਇੱਥੇ ਕਿਰਿਆ ਪੁੱਛ ਲਈ ਤਾਂ ਵੱਧ ਰਹੀ, ਠੀਕ ਹੈ। ਤਾਂ ਸੀ ਵਰਡ ਕੀ ਚ ਆ ਗਿਆ? ਸਹਾਇਕ ਕਿਰਿਆ। ਅੱਗੇ ਸੂ ਤੇ ਅਨ ਅਗੇਤਰ ਵਾਲੇ ਸ਼ਬਦ ਬਣਾਉਣੇ ਨੇ ਇਹਨਾਂ ਨੂੰ ਲਗਾ ਕੇ, ਠੀਕ ਹੈ। ਇਹ ਅਗੇਤਰ, ਇਹਨੂੰ ਸਟਾਰਟਿੰਗ 'ਚ ਲਗਾ ਕੇ ਆਪਾਂ ਨੇ ਇਹ ਅਗੇਤਰ ਦੇ ਤੌਰ ਤੇ ਵਰਤ ਰਹੇ ਨੇ, ਸ਼ਬਦ ਬਣਾਉਣੇ ਨੇ। ਇਹ ਵੀ ਬਹੁਤ ਰਿਪੀਟ ਹੋਇਆ ਹੋਇਆ। ਸੂ ਤੇ ਸੁਮਨ, ਸੁਪਰਸੰਨ, ਸੁਸ਼ੀਲ, ਸੁਗੰਧ, ਸੁਭਾਗ, ਸੁਮੇਲ, ਠੀਕ ਹੈ। ਆਪਣੇ ਕੋਲ ਤੁਸੀਂ ਹੋਰ ਵੀ ਦੇਖ ਸਕਦੇ ਹੋ ਜਿਹੜੇ ਜਿਹੜੇ ਤੁਹਾਨੂੰ ਈਜ਼ੀ ਲੱਗਦੇ ਨੇ। ਤੇ ਜਿਵੇਂ ਸੂ ਤੇ ਸੁਰਜੀਤ, ਠੀਕ ਹੈ। ਅਣ, ਅਣਹੋਣੀ, ਅਣਸੁਣਿਆ, ਅਣਗਿਣਤ, ਠੀਕ ਹੈ। ਤੇ ਅੱਗੇ ਅਗਲਾ ਹੈਗਾ, ਲਾਈਨ ਦਿੱਤੀ ਹੋਈ, ਇਹਦੇ 'ਚ ਆਪਾਂ ਨੇ ਵਿਸ਼ੇਸ਼ਣ ਚੁਣਨਾ। ਉਹ ਸੁੰਦਰ ਔਰਤ ਆਮ ਤੌਰ ਤੇ ਲਾਲ ਉਹ ਸੁੰਦਰ ਔਰਤ ਆਮ ਤੌਰ ਤੇ ਸੂਟ ਲਾਲ ਤੇ ਗੁਲਾਬੀ ਰੰਗਾਂ ਦੇ ਹੀ ਪਹਿਨਦੀ ਹੈ। ਤਾਂ ਇੱਕ ਤਾਂ ਇਹਦੇ ਵਿੱਚ ਜਿਹੜੇ ਕਿ ਵਿਸ਼ੇਸ਼ਣ ਸੁੰਦਰ ਆ ਗਿਆ, ਠੀਕ ਹੈ। ਦੂਜਾ ਇਹਦੇ ਵਿੱਚ ਲਾਲ ਤੇ ਗੁਲਾਬੀ, ਓਕੇ, ਇਹ ਵਿਸ਼ੇਸ਼ਣ ਆ ਗਏ। ਔਰਤ ਕਿਵੇਂ ਦੀ ਹੈ? ਸੁੰਦਰ ਹੈ। ਸੂਟ ਕਿਵੇਂ ਦੇ ਨੇ, ਕਿਹੜੇ ਰੰਗਾਂ ਦੇ ਨੇ? ਲਾਲ ਤੇ ਗੁਲਾਬੀ। ਇਹ ਆ ਗਏ ਵਿਸ਼ੇਸ਼ਣ, ਗੁਣਵਾਚਕ ਵਿਸ਼ੇਸ਼ਣ ਆ ਗਏ ਇਹ। ਤੇ ਕਈ ਵਾਰ ਕਿਸਮ ਵੀ ਪੁੱਛ ਲੈਂਦੇ ਨੇ। ਦੇਖੋ, ਸਮਾਸੀ ਸ਼ਬਦ ਫਿਰ ਤੋਂ ਆ ਗਿਆ। ਪਹਿਲਾਂ ਦੋ ਹਜ਼ਾਰ ਤੇਈ ਚ ਆਇਆ ਸੀ, ਦੋ ਚ ਵੀ ਆਇਆ ਤੇ ਹੁਣ ਇਕੱਈ ਚ ਵੀ ਆ ਗਿਆ। ਤੇ ਇਹ ਆਪਾਂ ਨੇ ਤੁਹਾਨੂੰ ਦੱਸ ਦਿੱਤਾ। ਵਿਰੋਧੀ ਸ਼ਬਦ ਚੁਣਨੇ ਨੇ। ਵਿਰੋਧੀ ਸ਼ਬਦ ਜਿਵੇਂ ਕੋਈ ਵੀ ਤੁਸੀਂ ਲਿਖ ਸਕਦੇ ਹੋ ਆਪਣੇ ਕੋਲੋਂ, ਕੋਈ ਵੀ ਪੁੱਛੇ ਹੋਏ ਨੇ, ਠੀਕ ਹੈ। ਅੰਦਰ ਬਾਹਰ, ਜਿੱਤ ਹਾਰ, ਉੱਪਰ ਨੀਚੇ, ਧਰਤੀ ਆਕਾਸ਼, ਇੱਧਰ ਉੱਧਰ, ਅਮੀਰ ਗਰੀਬ। ਨੈਕਸਟ ਹੈਗੇ ਨੇ ਵਾਕ ਦੇ ਵਿੱਚੋਂ ਕਾਰਕ ਤੇ ਉਹਨਾਂ ਦੀ ਕਿਸਮ ਦੱਸਣੀ ਹੈ ਵੀ ਕਿਹੜਾ ਕਾਰਕ ਹੈ ਤੇ ਇਹਦੇ ਵਿੱਚੋਂ ਕਿਹੜੀ ਕਿਸਮ ਆ। ਅੰਨੇ ਨੂੰ ਉਹਨਾਂ ਦੇ ਘਰ ਵਿੱਚੋਂ ਆਵਾਜ਼ਾਂ ਆਉਣ ਲੱਗ ਪਈਆਂ। ਤਾਂ ਘਰ ਵਿੱਚੋਂ, ਵਿੱਚੋਂ ਸ਼ਬਦ ਜਿਹੜਾ ਕਿ ਇਹ ਕਾਰਕ ਹੈ, ਇਹ ਕਿਹੜਾ ਕਾਰਕ ਹੈ? ਅਪਾਦਨ ਕਾਰਕ। ਇਹ ਕਿਹੜੇ ਕਿਹੜੇ ਹੁੰਦੇ ਨੇ, ਇਹ ਤੁਹਾਨੂੰ ਥੋੜ੍ਹੇ ਜਿਹੇ ਦੇਖਣੇ ਪੈਣਗੇ, ਠੀਕ ਹੈ। ਜਸਟ ਇੱਕ, ਹਾਂਜੀ, ਪਹਿਲਾਂ ਤਾਂ ਇੱਕ ਵਾਰ ਆਪਾਂ ਵਿਸ਼ੇਸ਼ਣ ਦੇਖ ਲਈਏ। ਵਿਸ਼ੇਸ਼ਣ ਜਿਹੜਾ ਨਾਉਂ ਜਾਂ ਪੜਨਾਂਵ ਦੇ ਗੁਣਾਂ ਔਗਣਾਂ ਨੂੰ, ਉਹਨਾਂ ਦੀ ਵਿਸ਼ੇਸ਼ਤਾ, ਗਿਣਤੀ, ਮਿਣਤੀ ਦੱਸੇ, ਉਹਨਾਂ ਨੂੰ ਵਿਸ਼ੇਸ਼ਣ ਕਹਾਂਗੇ। ਜਿਵੇਂ ਕਾਲਾ ਗੋਰਾ, ਚੰਗਾ ਬੁਰਾ, ਦਿਨ ਹਾਰ, ਦਿਨ ਚਾਰ, ਤਿੰਨ ਚਾਰ, ਪੰਦਰਾਂ ਵੀਹ, ਠੀਕ ਹੈ। ਪੰਜ ਪ੍ਰਕਾਰ ਦਾ ਵਿਸ਼ੇਸ਼ਣ। ਗੁਣਵਾਚਕ, ਜਿਹਦੇ ਵਿੱਚ ਗੁਣ ਦੱਸੇ ਜਾਣ, ਜਿਵੇਂ ਕਿ ਇਹ ਸਾਰੇ ਐਗਜ਼ਾਮਪਲ ਇੱਕ ਵਾਰ ਰੀਡ ਕਰ ਲੈਣੇ ਨੇ। ਸੰਖਿਆ, ਜਿਹਦੇ ਵਿੱਚ ਸੰਖਿਆ ਦੱਸੀ ਜਾਵੇ। ਪਰਿਮਾਣ, ਜਿਹਦੇ ਵਿੱਚ ਪਰਿਮਾਣ ਦੱਸਿਆ ਜਾਵੇ, ਠੀਕ ਹੈ। ਅੱਗੇ ਇਹਨਾਂ ਦੇ ਤਿੰਨ ਤਿੰਨ ਕਿਸਮਾਂ ਹੁੰਦੀਆਂ ਨੇ। ਇਹਨਾਂ ਨੂੰ ਜਸਟ ਇੱਕ ਵਾਰ ਜ਼ਰੂਰ ਰੀਡਿੰਗ ਕਰ ਲੈਣਾ। ਸੰਖਿਆ ਦੇ ਵਿੱਚ ਗਿਣਤੀ ਇੱਕ, ਦਸ, ਵੀਹ, ਸੌ, ਹਜ਼ਾਰ, ਠੀਕ ਹੈ। ਡਿਊਡਾ, ਦੁੱਗਣਾ, ਸਵਾਇਆ, ਥੋੜ੍ਹੇ, ਇਹਦੇ ਛੇ ਰੂਪ ਨੇ।
ਪਰਿਮਾਣਵਾਚਕ ਦੇ ਦੋ ਰੂਪ ਨੇ, ਜਰਾ ਕੁ, ਸੇਰ ਕੁ, ਕੁਝ, ਕਿੰਨਾ, ਸਾਰਾ, ਤੋਲ ਜਾਂ ਮਿਣਤੀ ਦੱਸੇ। ਨਿਸ਼ਚੈਵਾਚਕ ਜਦੋਂ ਕੋਈ ਚੀਜ਼ ਨੂੰ ਇਸ਼ਾਰਾ ਦੱਸਣਾ ਹੋਵੇ, ਚੀਜ਼ ਨੂੰ ਇਸ਼ਾਰੇ ਨਾਲ ਦੱਸਣਾ ਹੋਵੇ, ਉਹਨਾਂ, ਇਹਨਾਂ, ਇਹ, ਐ, ਉਹ। ਦੋ ਤਰੀਕੇ ਦੇ ਨੇ, ਨਿਕਟਵਰਤੀ ਤੇ ਦੂਰਵਰਤੀ। ਤੇ ਪੜਨਾਮੀ ਜਿਹਦੇ ਵਿੱਚ ਪੜਨਾਮ ਵਰਤੇ ਜਾਣ, ਮੂਲ ਪੜਨਾਮੀ ਰੂਪ, ਉਤਪੰਨ ਪੜਨਾਮੀ ਰੂਪ, ਦੋ ਨੇ ਇਹ। ਦੇਖੋ, ਐਵੇਂ ਸ਼ਬਦ ਲਿਖ ਕੇ ਇਹਨਾਂ ਦੇ ਕਿਸਮਾਂ ਵੀ ਪੁੱਛੀਆਂ ਜਾ ਸਕਦੀਆਂ ਨੇ। ਹਾਂਜੀ, ਕਾਰਕ ਕਿਸੇ ਵਾਕ, ਨਾਉਂ ਜਾਂ ਪੜਨਾਂਵ ਦੇ ਹੋਰਨਾਂ ਸ਼ਬਦਾਂ ਦੇ ਸੰਬੰਧ ਵਿੱਚ ਸਥਿਤੀ ਨੂੰ ਪ੍ਰਗਟ ਕਰਨ ਵਾਲੇ ਜਿਹੜੇ ਅਲੱਗ-ਅਲੱਗ ਰੂਪ ਨੇ, ਉਹਨਾਂ ਨੂੰ ਆਪਾਂ ਕਾਰਕ ਕਹਿੰਦੇ ਹਾਂ। ਜਿਨ੍ਹਾਂ ਸੰਬੰਧਕਾਂ ਨਾਲ ਇਹ ਪ੍ਰਗਟ ਹੁੰਦੇ ਨੇ, ਉਹਨਾਂ ਨੂੰ ਆਪਾਂ ਕਾਰਕ ਚਿੰਨ੍ਹ ਕਿਹਾ ਜਾਂਦਾ। ਤਾਂ ਕਾਰਕ ਆ ਜਿਹੜੇ ਕਿ ਅੱਠ ਪ੍ਰਕਾਰ ਦੇ ਨੇ। ਕਰਤਾ ਕਾਰਕ, ਜਿਹਦੇ ਵਿੱਚ ਕਰਤਾ ਆਪਾਂ ਨੂੰ ਨਾਉਂ ਜਾਂ ਪੜਨਾਮ ਦੇ ਤੌਰ 'ਤੇ ਜੋ ਚੀਜ਼ ਆਪਾਂ ਨੂੰ ਦੱਸੀ ਹੋਈ ਹੈ ਤਾਂ ਉਹਨੂੰ ਆਪਾਂ ਕਰਤਾ ਕਾਰਕ ਮੰਨਾਂਗੇ। ਜਿਵੇਂ ਡਾਕਟਰ ਨੇ ਰੋਗੀ ਨੂੰ ਟੀਕਾ ਲਾਇਆ, ਨੇ ਸ਼ਬਦ ਤੋਂ ਆਪਾਂ ਨੂੰ ਪਤਾ ਲੱਗ ਰਿਹਾ ਉਹ ਆਪਣੇ ਮੂੰਹੋਂ ਮੰਨਦਾ ਹੈ, ਠੀਕ ਹੈ। ਬਾਕਰ ਉਹਦੇ ਸਰਹਾਣੇ ਇੱਕ ਪਲ ਨਾ ਉੱਠਿਆ, ਇਹ ਵਾਲੇ। ਅਤੇ ਅੱਗੇ ਹੈਗੇ ਨੇ ਕਰਮ ਕਾਰਕ। ਕਰਮ ਕਾਰਕ ਦੇ ਵਿੱਚ ਵਾਕ ਦੀ ਕਿਰਿਆ ਜਿਸ ਨਾਉਂ ਜਾਂ ਪੜਨਾਮ ਉੱਤੇ ਪ੍ਰਭਾਵ ਪਵੇ, ਮਤਲਬ ਕਿ ਵਾਕ ਦੀ ਕਿਰਿਆ ਦਾ ਜਿਸ ਨਾਮ ਜਾਂ ਪੜਨਾਮ 'ਤੇ ਪ੍ਰਭਾਵ ਪੈਂਦਾ, ਉਹ ਕਰਮ ਕਾਰਕ ਹੈ। ਮਤਲਬ ਕਿ ਕੀ ਕਰਮ ਕਰਿਆ ਜਾ ਰਿਹਾ, ਜਿਵੇਂ ਸਿੱਖ ਕੈਦ ਕਰ ਲਿਆ ਗਿਆ ਹੈ, ਠੀਕ ਹੈ, ਬਾਕਰ ਛੱਡ ਦਿੱਤਾ ਗਿਆ, ਉਸ ਨੇ ਮੇਰੀ ਚਿੱਠੀ ਦਾ ਕੋਈ ਉੱਤਰ ਨਾ ਦਿੱਤਾ। ਓਕੇ, ਅਤੇ ਉਸ ਨੇ ਵੀ ਦੀਪੇ ਨੂੰ, ਜਸਟ ਇੱਕ ਵਾਰ ਰੀਡ ਕਰ ਲੈਣਾ ਸਾਰੀਆਂ ਤੁਸੀਂ। ਹਾਂਜੀ, ਨੈਕਸਟ ਹੈਗਾ, ਮਤਲਬ ਕਿ ਜੇ ਆਪਾਂ ਨੇ ਕਰਮ ਕਾਰਕ ਲੱਭਣਾ ਤਾਂ ਇਹਦਾ ਢੰਗ ਇਹ ਹੈ ਕਿ ਇਹਦੇ ਨਾਲ ਕੀ ਜਾਂ ਕਿਸ ਨੂੰ ਲਾ ਕੇ ਪ੍ਰਸ਼ਨ ਕਰਿਆ ਵਾ ਹੋਵੇ ਤਾਂ ਅੱਗੇ ਤੋਂ ਜਿਹੜਾ ਉੱਤਰ ਮਿਲਦਾ, ਵੀ ਆਪਾਂ ਪੁੱਛਾਂਗੇ ਵੀ ਕੀ ਹੋਇਆ, ਅੱਗੇ ਤੋਂ ਜੋ ਆਪਾਂ ਨੂੰ ਆਨਸਰ ਮਿਲ ਰਿਹਾ ਉਹ ਆਪਣਾ ਕਰ ਜਿਹੜੇ ਕਿ ਕਰਮ ਕਾਰਕ ਹੋਊਗਾ। ਜਾਂ ਕਿਸ ਨੂੰ ਕਿਹਾ, ਕਿਹਨੇ ਕਿਹਾ, ਠੀਕ ਹੈ, ਉਹਨਾਂ ਲਾ ਕੇ ਉੱਤਰ ਮਿਲ ਰਿਹਾ ਆਪਾਂ ਨੂੰ, ਤਾਂ ਉਹ ਕੀ ਹੋਊਗਾ? ਕਰਮ ਕਾਰਕ ਹੋਊਗਾ। ਇਹਦੀ ਪਹਿਚਾਣ ਵਰਡ ਹੈ। ਅਤੇ ਜਿਹੜਾ ਕਰਤਾ ਕਾਰਕ ਸੀ, ਇਹਦੇ ਵਿੱਚ ਨੇ, ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ ਹੀ ਵੀ ਨੇ ਵਰਡ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ, ਠੀਕ ਹੈ। ਅਤੇ ਅੱਗੇ ਹੈਗਾ ਕਰਨ ਕਾਰਕ। ਕਰਨ ਕਾਰਕ ਦੇ ਵਿੱਚ ਆਪਾਂ ਨੂੰ ਕਿੱਥੋਂ ਪਹਿਚਾਣ ਲੱਗਦੀ ਆ? ਇਹਦੇ ਵਿੱਚ ਰਾਹੀਂ, ਦੁਆਰਾ, ਨਾਲ, ਹੱਥੀਂ, ਤੋਂ, ਇਹਨਾਂ ਚਿੰਨ੍ਹਾਂ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਕਿਹੜਾ ਕਾਰਕ ਹੈ, ਇਹ ਕਰਨ ਕਾਰਕ ਹੈ। ਜਿਵੇਂ ਆਪਣੀਆਂ ਨਿਰਬਲ ਅੱਖਾਂ ਨਾਲ ਚੰਦ ਦੀ ਕਮਾਨ ਦੀ ਧਾਰ ਢੂੰਡਦੇ ਹਨ, ਠੀਕ ਹੈ, ਢੂੰਡਦੇ ਹਨ। ਤਾਂ ਅੱਖਾਂ ਨਾਲ, ਨਾਲ ਸ਼ਬਦ ਕੀ ਆ? ਕਰਨ ਕਾਰਕ ਹੈ। ਵਾਲਾਂ ਵਰਗੀ ਖੁਸ਼ੀ ਨਾਲ, ਨਾਲ, ਠੀਕ ਹੈ। ਇਹ ਸਾਰੇ ਕੀ ਹੋ ਜਾਣਗੇ? ਬਸ ਇਹ 'ਚ ਰਾਹੀਂ, ਦੁਆਰਾ, ਨਾਲ, ਹੱਥੀਂ, ਤੋਂ, ਇਹ ਯਾਦ ਰੱਖਣਾ ਕਿ ਇਹ ਕਰਨ ਕਾਰਕ ਦੇ ਨਿਸ਼ਾਨੇ ਨੇ, ਚਿੰਨ੍ਹ।
ਸੰਪਾਦਨ ਸੰਪਰਦਨ ਕਾਰਕ। ਸੰਪਾਦਨ ਕਾਰਕ ਦੀ ਜਿਹੜੀ ਕਿ ਪਹਿਚਾਣ ਹੈਗਾ ਲਈ, ਖਾਤਰ, ਵਾਸਤੇ, ਵੀ ਆਪਾਂ ਜੋੜ ਜਿਹੜੇ ਕਿ ਕੰਮ ਕਰ ਰਹੇ ਹਾਂ ਕਿਸ ਲਈ ਕਰ ਰਹੇ ਹਾਂ, ਠੀਕ ਹੈ। ਮੈਂ ਆਪਣੇ ਭਰਾ ਲਈ ਕਿਤਾਬ ਲਿਆਂਦੀ, ਮੈਂ ਆਪਣੇ ਭਾਵ ਸੋਧ ਕੇ ਸਮਝਾਉਣ ਲਈ ਆਖਿਆ, ਮਤਲਬ ਕਿ ਲਈ, ਖਾਤਰ, ਵਾਸਤੇ, ਤਾਂ ਉੱਥੇ ਹੋਊਗਾ ਸੰ ਸੰਪਰਦਨ ਕਾਰਕ। ਅਤੇ ਅਪਾਦਨ ਕਾਰਕ ਕਦੋਂ ਆ? ਜਦੋਂ ਆਪਾਂ ਨੂੰ ਵਾਕ ਵਿੱਚ ਜਿਸ ਨਾਂਵ ਜਾਂ ਪੜਨਾਂਵ ਤੋਂ ਕਿਰਿਆ ਦਾ ਸ਼ੁਰੂ ਹੋਣ ਜਾਂ ਵੱਖ ਹੋਣ ਦਾ ਪਤਾ ਲੱਗਦਾ ਵੀ ਕਿੱਥੋਂ ਸ਼ੁਰੂ ਹੋਈ ਜਾਂ ਕਿੱਥੋਂ ਵੱਖ ਹੋ ਰਹੀ ਆ। ਜਿਵੇਂ ਕੋਠੇ ਤੋਂ ਆਵਾਜ਼ ਆਉਂਦੀ ਹੈ, ਅੰਮ੍ਰਿਤਸਰੋਂ ਗੱਡੀ ਲੁਧਿਆਣੇ ਵੱਲ ਜਾ ਰਹੀ ਸੀ, ਮੈਂ ਉਹਨਾਂ ਕੋਲੋਂ ਨਾਲ ਦਿਆਂ ਦਾ ਨਾਂ ਪਤਾ ਪੁੱਛਿਆ। ਮਤਲਬ ਕਿ ਇਹਦੇ ਵਿੱਚ ਪਹਿਚਾਣ ਵਰਡ ਕੀ ਨੇ ਅਪਾਦਨ ਕਾਰਕ ਦੀਆਂ? ਕੋਲੋਂ, ਤੋਂ, ਥੋਂ, ਪਾਸੋਂ, ਵਿੱਚੋਂ। ਦੇਖੋ, ਵਿੱਚੋਂ ਸੀ ਆਪਣੇ ਕੋਲ ਸ਼ਬਦ, ਤਾਂ ਆਪਾਂ ਨੇ ਯਾ ਪਹਿਚਾਣ ਕਰ ਲਈ ਸੀ ਕਿ ਇਹ ਅਪਾਦਾਨ ਕਾਰਕ ਹੈ। ਤਾਂ ਇਹ ਵਾਲੇ ਵਰਡ ਕੀ ਨੇ? ਅਪਾਦਾਨ ਕਾਰਕ, ਕੋਲੋਂ, ਤੋਂ, ਥੋਂ, ਪਾਸੋਂ, ਵਿੱਚੋਂ। ਸੰਬੰਧ ਦੇ ਵਿੱਚ, ਜਿਹਦੇ ਵਿੱਚ ਸੰਬੰਧ ਦੱਸਿਆ ਜਾਊਗਾ, ਜਿਵੇਂ ਇਸ ਸਿੱਖ ਦਾ ਇੱਕੋ ਇੱਕ ਪੁੱਤਰ ਸੀ, ਹਵੇਲੀ ਦਾ ਬੂਹਾ ਕਿਹਰੂ ਨੇ ਬੜੇ ਢੰਗ ਨਾਲ ਖੜਕਾਇਆ। ਤਾਂ ਇਹਦੇ ਵਿੱਚ ਜਿਹੜੇ ਕਿ ਵਰਡ ਹੈਗੇ ਨੇ ਪਹਿਚਾਣ ਚਿੰਨ੍ਹ ਦੇ, ਦਾ, ਦੇ, ਦੀ, ਦੀਆਂ, ਰਾ, ਠੀਕ ਹੈ, ਰਾ, ਰੇ, ਰੀ, ਡਾ, ਡੇ, ਟੀ, ਇਹ ਵਾਲੇ ਨੇ ਇਹਦੇ ਪਹਿਚਾਣ ਸੰਬੰਧ ਦੇ, ਸੰਬੰਧਕ ਕਾਰਕ ਦੇ। ਅਧਿਕਰਨ ਕਾਰਕ, ਜਿਹਦੇ 'ਤੇ ਕੋਈ ਆਸਰਾ ਪਾਇਆ ਜਾਵੇ, ਠੀਕ ਹੈ, ਅਧਿਕਾਰ ਕਰਿਆ ਜਾਵੇ। ਤਾਂ ਇਹਦੇ ਵਿੱਚ ਜਿਹੜੇ ਕਿ ਚਿੰਨ੍ਹ ਹੈਗੇ ਨੇ ਤੇ, ਉੱਤੇ, ਵਿੱਚ, ਪਰ, ਅੰਦਰ। ਤੁਸੀਂ ਚਿੰਨ੍ਹ ਯਾਦ ਰੱਖਣੇ ਨੇ। ਚਿੰਨ੍ਹਾਂ ਨਾਲ ਜਦੋਂ ਤੁਹਾਨੂੰ ਯਾਦ ਹੋਊਗਾ ਤਾਂ ਜਿਹੜਾ ਮਰਜ਼ੀ ਉੱਥੇ ਸੈਂਟੈਂਸ ਆ ਜਾਏ, ਤੁਸੀਂ ਈਜ਼ੀਲੀ ਕਰ ਪਾਓਗੇ ਉਹਨੂੰ। ਜਿਵੇਂ ਉਹ ਮੇਰੇ ਉਹ ਹਰ ਰੋਜ਼ ਦਰਿਆ ਲੰਘ ਕੇ ਨਗਰ ਵਿੱਚ ਪੜ੍ਹਨ ਜਾਂਦਾ ਸੀ, ਤਾਂ ਵਿੱਚ, ਠੀਕ ਹੈ। ਪਰ ਮੇਰੇ ਕਮਰੇ ਅੰਦਰ ਕੋਈ ਸੂਰਜ ਚੜ੍ਹ ਵੀ ਰਿਹਾ ਸੀ, ਠੀਕ ਹੈ। ਤਾਂ ਇਹਦੇ ਵਿੱਚ ਕਿਹੜੇ ਕਿਹੜੇ ਆ ਗਏ? ਤੇ, ਉੱਤੇ, ਵਿੱਚ, ਪਰ, ਅੰਦਰ, ਅੰਦਰ ਵਰਡ। ਤਾਂ ਇਹ ਕਿਹੜੇ ਆ ਗਏ? ਜਿਹੜੇ ਕਿ ਅਧਿਕਰਨ ਕਾਰਕ। ਸੰਬੋਧਨ, ਜਿਹਦੇ ਵਿੱਚ ਸੰਬੋਧਨ ਕਰਦੇ ਆਪਾਂ, ਠੀਕ ਹੈ, ਤਾਂ ਈਜ਼ੀਲੀ ਪਹਿਚਾਣ ਆਏ ਜਾਂਦੇ ਨੇ ਸੰਬੋਧਨ। ਅੱਗੇ ਇਹਨਾਂ ਨੂੰ ਰੀਡ ਕਰ ਲੈਣਾ ਇੱਕ ਵਾਰ। ਹਾਂਜੀ, ਹੁਣ ਆਪਾਂ ਨੈਕਸਟ ਕਰਦੇ ਹਾਂ ਵਿਸ਼ੇਸ਼ਣ। ਵਿਸ਼ੇਸ਼ਣ ਵਾਲਾ ਵੀ ਆਪਣਾ ਟੌਪਿਕ ਹੋਏਗਾ। ਉਹ ਸੂਟ ਆਮ ਤੌਰ 'ਤੇ ਹਲਕੇ ਨੀਲੇ ਰੰਗ ਦਾ ਹੀ ਪਹਿਨਦੀ ਹੈ। ਤਾਂ ਇਹਦੇ ਵਿੱਚ ਹਲਕੇ ਨੀਲੇ, ਠੀਕ ਹੈ, ਕੀ ਆ? ਗੁਣਵਾਚਕ, ਸਧਾਰਨ ਗੁਣਵਾਚਕ ਵਿਸ਼ੇਸ਼ਣ ਹੈ ਇਹ। ਨੈਕਸਟ ਦੋ ਹਜ਼ਾਰ ਉਨੱਤੀ ਦੇ ਵਿੱਚ ਕਾਰਕ ਤੇ ਉਹਦੀ ਕਿਸਮ ਦੱਸਣੀ ਆ। ਹਾਂਜੀ, ਐਵੇਂ ਦੱਸਿਆ ਹੋਊਗਾ ਤਾਂ ਹੀ ਆਪਾਂ ਨੇ ਕਾਰਕ ਕੀਤਾ, ਠੀਕ ਹੈ। ਇੱਕ ਸਿੱਖ ਦਾ ਇੱਕ ਇੱਕੋ ਇੱਕ ਪੁੱਤਰ ਸੀ। ਤਾਂ ਇਹਦੇ ਵਿੱਚ ਸਿੱਖ ਸ਼ਬਦ ਕਾਹਦੇ ਲਈ ਆ? ਸੰਬੰਧ ਦੇ ਤੌਰ 'ਤੇ, ਸੰਬੰਧ ਕਾਰਕ। ਸਿੱਖ ਦਾ, ਠੀਕ ਹੈ, ਦਾ ਦਾ ਕੀ ਆ ਗਿਆ? ਸੰਬੰਧਕ। ਤਾਂ ਇਹ ਸਿੱਖ ਦਾ ਇਹ ਕੀ ਆ ਜਾਊਗਾ? ਸੰਬੰਧ ਕਾਰਕ।
ਨੈਕਸਟ ਹੈ ਕਿਰਿਆ ਤੇ ਸਹਾਇਕ ਕਿਰਿਆ ਦੱਸਣੀ। ਹਾਂਜੀ, ਸਹਾਇਕ ਕਿਰਿਆ ਤੁਹਾਨੂੰ ਦੱਸ ਦਿੱਤੀ ਹੈ ਕਿ ਸੀ, ਹੈ, ਹੀ, ਹਨ, ਇਹ ਸਾਰੇ ਆ ਜਾਣਗੇ ਸਨ ਸਹਾਇਕ ਕਿਰਿਆ। ਉਸ ਤੋਂ ਪਹਿਲਾਂ ਵਾਲੀ ਜਿਹੜੀ ਕਿਰਿਆ ਹੋਊਗੀ ਉਹ ਕੀ ਹੋਊਗਾ? ਉਹ ਕਿਰਿਆ ਹੋਊਗੀ। ਉਸ ਤੋਂ ਪਹਿਲਾਂ ਜੋ ਵਰਡ ਹੋਊਗਾ ਉਹ ਕਿਰਿਆ ਹੋਊਗੀ। ਗੱਡੀ ਆਪਣੀ ਮੰਜ਼ਿਲ ਵੱਲ ਵੱਧ ਰਹੀ ਸੀ। ਸੀ ਕੀ ਆ ਗਿਆ? ਸਹਾਇਕ ਕਿਰਿਆ। ਵੱਧ ਰਹੀ ਤਾਂ ਕੀ ਆ ਜਾਊਗਾ? ਜਿਹੜੀ ਕਿ ਕਿਰਿਆ। ਦੇਖੋ, ਇਹ ਵੀ ਰਿਪੀਟ ਹੋ ਗਿਆ, ਬਹੁਤ ਸਾਰੇ ਰਿਪੀਟ ਹੁੰਦੇ ਨੇ ਐਵੇਂ। ਇੰਗਲਿਸ਼ ਗ੍ਰਾਮਰ ਦੇ ਬਹੁਤ ਸਾਰੇ ਰਿਪੀਟ ਹੋ ਰਹੇ ਨੇ, ਤਾਂ ਉਹ ਇੰਗਲਿਸ਼ ਗ੍ਰਾਮਰ ਦੀ ਵੀ ਆਪਾਂ ਨੇ ਜਿਹੜੀ ਕਿ ਵੀਡੀਓ ਅਪਲੋਡ ਕਰ ਦਿੱਤੀ ਗਈ ਆ, ਇਨਫਿਨਿਟਿਵ ਅਤੇ ਬਾਕੀ do as direct ਵਾਲੀ ਅਤੇ note making, punctuations, already English ਦਾ ਸਾਰਾ ਸਿਲੇਬਸ ਅਪਲੋਡ ਆ, ਤੁਸੀਂ ਆਪਣੇ ਵਾਚ ਕਰ ਸਕਦੇ ਹੋ ਵੀਡੀਓ। ਅੱਗੇ ਸੰਬੰਧਕ ਚੁਣਨਾ। ਸੰਬੰਧਕ ਵੀ ਪਤਾ ਤੁਹਾਨੂੰ ਦੱਸਦੇ ਕਿਹੜੇ ਹੁੰਦੇ ਨੇ। ਥੰਮ ਨੇ ਪੈਰਾਂ ਦਾ ਸੰਗਲ ਤੋੜ ਦਿੱਤਾ, ਤਾਂ ਦਾ ਸ਼ਬਦ ਕੀ ਆ? ਸੰਬੰਧਕ ਆ। ਅੱਗੇ ਵਿਸਮਿਕ, ਬੱਲੇ ਬੱਲੇ ਸ਼ੇਰਾ ਤੇਰੇ ਤੋਂ ਇਹੀ ਉਮੀਦ ਸੀ, ਤਾਂ ਇਹਦੇ ਵਿੱਚ ਜਿਹੜਾ ਕਿ ਵਿਸਮਿਕ ਚੁਣਨਾ ਤੇ ਇਹਦੇ ਤੋਂ ਪਤਾ ਲੱਗ ਰਿਹਾ ਬੱਲੇ ਬੱਲੇ, ਠੀਕ ਹੈ। ਵਿਸਮਿਕ ਚਿੰਨ੍ਹ ਵੀ ਨਾਲ ਲਾਉਣਾ, ਇਹ ਕੀ ਹੈ? ਵਿਸਮਿਕ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਲਾ ਤੇ ਕੂ ਲਾ ਕੇ ਅਗੇਤਰ ਵਾਲੇ ਸ਼ਬਦ ਬਣਾਉਣੇ ਨੇ। ਲਾ ਹੋ ਗਿਆ ਲਾਪਰਵਾਹ, ਲਾਚਾਰ, ਲਸਾਨੀ, ਲਵਾਰਸ। ਕੂ ਕੁਵੇਲਾ, ਕੁਪੁੱਤਰ, ਕੁਰੀਤੀ, ਕੁਲੱਛਣਾ। ਅੱਗੇ ਫਿਰ ਤੋਂ ਦੇਖੋ ਸਮਾਸੀ ਸ਼ਬਦ ਆ ਗਏ ਅਠਾਰਾਂ ਦੇ ਵਿੱਚ, ਹਰ ਵਾਰ ਰਿਪੀਟ ਹੋ ਰਿਹਾ। ਵਿਰੋਧੀ ਸ਼ਬਦ, ਕੋਈ ਵੀ ਦੋ ਵਿਰੋਧੀ ਲਿਖ ਸਕਦੇ ਹੋ ਜਿਹੜੇ ਆਪਾਂ ਨੇ ਕੀਤੇ ਨੇ, ਠੀਕ ਹੈ। ਹੁਣ ਉਹੀ ਤੁਸੀਂ ਆਪਣੇ ਯਾਦ ਕਰ ਲੈਣੇ ਨੇ। ਕੋਈ ਵੀ ਦੋ ਵਿਰੋਧੀ ਪੁੱਛੇ ਹੋਏ ਨੇ, ਤੁਸੀਂ ਆਪਣੇ ਕੋਲੋਂ ਵੀ ਜਿਹੜੇ ਤੁਹਾਨੂੰ ਯਾਦ ਨੇ ਤੁਸੀਂ ਉਹ ਲਿਖ ਸਕਦੇ ਹੋ। ਸੁੱਖ ਦੁੱਖ, ਕਠੋਰ ਨਰਮ, ਡਰਪੋਕ ਬਹਾਦਰ, ਪਾਸ ਫੇਲ, ਠੀਕ ਹੈ, ਇਹ ਸਾਰੇ ਆ ਜਾਣਗੇ ਵਿਰੋਧੀ ਸ਼ਬਦ। ਹਾਂਜੀ, ਅੱਗੇ ਸੰਬੰਧ ਸੰਬੰਧਕ ਚੁਣਨਾ। ਉਸ ਨੇ ਡਿਪਟੀ ਕਮਿਸ਼ਨਰ ਤੋਂ ਇੱਕ ਫੌਜੀ ਟਰੱਕ ਦਾ ਪਰਮਿਟ ਲਿਆ, ਤਾਂ ਇਹਦੇ ਵਿੱਚ ਹੈਗਾ ਇੱਕ ਤਾਂ ਤੋਂ ਵਰਡ, ਇੱਕ ਹੈਗਾ ਦਾ। ਦਾ ਤੇ ਤੋਂ ਕੀ ਹੈ? ਸੰਬੰਧਕ। ਨੈਕਸਟ ਹੈਗੇ ਨੇ, ਹਾਂਜੀ, ਇਹ ਤੁਸੀਂ ਉੱਥੇ ਚੁਣ ਕੇ ਅਲੱਗ ਤੋਂ ਆਪਣੇ ਲਿਖਣੇ ਹੋਣਗੇ, ਕਿਤੇ ਅੰਡਰਲਾਈਨ ਕਰ ਦਿਓ ਜੋ ਵੀ ਤੁਹਾਨੂੰ ਐਗਜ਼ਾਮ 'ਚ ਆਉਣਗੇ, ਠੀਕ ਹੈ। ਹਾਂਜੀ ਹਾਂਜੀ ਅੱਗੇ ਹੈਗਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਿਰਿਆ ਚੁਣਨੀ ਆ। ਉੱਚੀ ਬੋਲਣ ਨਾਲ ਉਸਦਾ ਗਲਾ ਬੈਠ ਗਿਆ, ਤਾਂ ਕੀ ਆ ਜਾਊਗਾ? ਬੈਠ ਗਿਆ ਕਿਰਿਆ। ਵਿਸਮਿਕ ਦੀ ਪਹਿਚਾਣ ਦੱਸਣੀ। ਵਿਸਮਿਕ, ਆਹਾ ਅਸੀਂ ਸੋ ਅਸੀਂ ਮੈਚ ਜਿੱਤ ਗਏ, ਸੋਚ ਨਹੀਂ ਮੈਚ ਆਊਗਾ ਇੱਥੇ, ਮੈਚ ਜਿੱਤ ਗਏ, ਤਾਂ ਆਹ ਕੀ ਆ? ਪ੍ਰਸ਼ੰਸਾਵਾਚਕ ਵਿਸਮਿਕ। ਇਹ ਵੀ ਤੁਸੀਂ ਇੱਕ ਵਾਰ ਸਾਰੇ ਚੈੱਕ ਕਰ ਲਓ। ਸਭ ਤੋਂ ਪਹਿਲਾਂ ਤਾਂ ਆਪਾਂ ਨਾਮ ਵੀ ਦੇਖ ਲੈਂਦੇ ਹਾਂ, ਨਾਮ ਵੀ ਪੁੱਛਿਆ ਹੋਇਆ, ਠੀਕ ਹੈ। ਨਾਮ, ਕਿਸੇ ਦੇ ਵੀ ਨੇਮ ਨੂੰ ਆਪਾਂ ਨਾਮ ਕਹਿੰਦੇ ਹਾਂ। ਪੰਜ ਪ੍ਰਕਾਰ ਦੇ ਨੇ। ਖਾਸ, ਜਿਹਨੂੰ ਆਪਾਂ ਨਿੱਜਵਾਚਕ ਵੀ ਕਹਿੰਦੇ ਹਾਂ। ਜਿਹੜੇ ਸ਼ਬਦ ਕਿਸੇ ਖਾਸ ਪੁਰਖ, ਇਸਤਰੀ ਦਾ ਨਾਮ ਪ੍ਰਗਟ ਕਰਦੇ ਨੇ, ਉਹਨਾਂ ਨੂੰ ਖਾਸ ਵਾਚਕ ਜਾਂ ਨਿੱਜਵਾਚਕ ਕਿਹਾ ਜਾਂਦਾ। ਇਹ ਜ਼ਰੂਰ ਯਾਦ ਰੱਖਣਾ ਕਿ ਇਹਨਾਂ ਨੂੰ ਨਿੱਜਵਾਚਕ ਕਹਿੰਦੇ ਨੇ ਖਾਸ ਵਾਚਕ ਨੂੰ। ਜਾਤੀਵਾਚਕ ਨੂੰ ਆਪਾਂ ਆਮ ਆਮ ਨਾਮ ਕਹਿੰਦੇ ਹਾਂ, ਠੀਕ ਹੈ, ਜਿਵੇਂ ਕਿਸੇ ਦਾ ਵੀ ਨਾਮ ਹੋ ਗਿਆ। ਅਤੇ ਜਾਤੀਵਾਚਕ ਜਿਹੜੇ ਸਮੁੱਚੀ ਜਾਤੀ ਨੂੰ ਪ੍ਰਗਟ ਕਰਦੇ ਨੇ, ਜਿਵੇਂ ਨੌਕਰ, ਵਾਹਨ, ਨਾਂਵ, ਵਲਟੋਹੀ, ਦਰਿਆ, ਪਿੰਡ, ਮਿੱਤਰ, ਸ਼ਹਿਰ, ਸਾਈਕਲ, ਠੀਕ ਹੈ।
ਹਾਂ, ਇੱਕ ਵਾਰ ਐਗਜ਼ਾਮਪਲ ਜ਼ਰੂਰ ਰੀਡ ਕਰਿਆ ਕਰੋ, ਕਿਉਂਕਿ ਐਗਜ਼ਾਮਪਲਾਂ 'ਚ ਹੀ ਆਉਂਦੇ ਹੁੰਦੇ ਨੇ। ਇਕੱਠਵਾਚਕ ਜਾਂ ਸਮੂਹਵਾਚਕ, ਜਿਨ੍ਹਾਂ ਨੂੰ ਪੂਰੇ ਇਕੱਠ ਦੇ ਵਿੱਚ, ਜਿਵੇਂ ਜੁੰਡੀ, ਟੋਲੀ, ਜਮਾਤ, ਜਲੂਸ, ਜਥਾ, ਜੋੜਾ, ਮੰਡਲੀ, ਟੀਮ, ਇੱਜ਼ਤ, ਪੰਚਾਇਤ, ਸਭਾ, ਫੌਜ, ਝੁੰਡ, ਦੇਰ, ਠੀਕ ਹੈ, ਜੰਝ, ਪੁਲਿਸ ਕਮੇਟੀ। ਪਦਾਰਥ ਜਾਂ ਵਸਤੂਵਾਚਕ, ਪਦਾਰਥ ਜਾਂ ਵਸਤੂਵਾਚਕ ਦਾ ਅਹਿਸਾਸ ਹੋਵੇ, ਜਿਵੇਂ ਮਾਸ, ਪੱਥਰ, ਸੋਨਾ, ਜੰਜੀਰੀ, ਕਣਕ, ਚੌਲ, ਰੇਤ, ਪਾਣੀ, ਮਿੱਟੀ। ਭਾਵਵਾਚਕ, ਜਿਹਦੇ ਵਿੱਚ ਭਾਵ ਪ੍ਰਗਟ ਹੋਣ, ਜਿਹੜੀ ਚੀਜ਼ਾਂ ਛੂਹੀਆਂ ਨਾ ਜਾ ਸਕਣ, ਠੀਕ ਹੈ, ਟੱਚ ਨਾ ਹੋ ਸਕਣ, ਸਿਰਫ ਮਹਿਸੂਸ ਕੀਤੀਆਂ ਜਾ ਸਕਣ, ਜਿਵੇਂ ਮੁਕੱਦਮਾ, ਆਦਰ ਮਾਣ, ਹੋਸ਼, ਪਿਆਰ, ਜਿੱਤ, ਖੁਸ਼ੀ, ਝੂਠ, ਸੱਚ, ਰਾਤ, ਅਮਲ, ਨਿਯਮ, ਰਵੱਈਆ, ਖੇਚਲ, ਦੋਸਤੀ, ਮਿਲਾਪ, ਹੁਸਨ, ਜਵਾਨੀ, ਜ਼ਿੰਦਗੀ, ਘਿਰਨਾ, ਖਬਰ, ਛੁੱਟੀਆਂ, ਅਭਿਮਾਨ, ਫੈਸਲਾ। ਮੈਂ ਵਿੱਚੋਂ ਵਿੱਚੋਂ ਬੋਲ ਰਹੀ ਹਾਂ। ਵਿਸ਼ਵਾਸ, ਠੀਕ ਹੈ, ਇੱਕ ਵਾਰ ਰੀਡ ਕਰ ਲੈਣਾ। ਪੜਨਾਂਵ ਜਿਹੜਾ ਨਾਉਂ ਦੀ ਥਾਂ 'ਤੇ ਵਰਤਿਆ ਜਾਂਦਾ। ਪੁਰਖਵਾਚਕ ਪੜਨਾਂਵ ਤਿੰਨ ਪ੍ਰਕਾਰ ਦਾ: ਉੱਤਮ, ਮੱਧਮ, ਅਨਿਆ। ਜਦੋਂ ਆਪਾਂ ਜਿਹੜੇ ਕਿ ਮੈਂ, ਮੇਰਾ, ਮੇਰੇ, ਮੈਨੂੰ, ਅਸੀਂ, ਸਾਨੂੰ, ਸਾਡਾ, ਸਾਡੇ, ਸਾਡੀ, ਸਾਡੀਆਂ, ਇਹ ਕੀ ਆ? ਉੱਤਮ। ਅਤੇ ਮੱਧਮ ਜਦੋਂ ਕਿਸੇ ਨਾਲ ਗੱਲ ਕਰ ਰਹੇ ਹਾਂ, ਤੂੰ, ਤੁਸੀਂ, ਤੈਂ, ਤੁਸੀਂ, ਤੁਸਾਂ, ਤੁਹਾਡਾ, ਤੁਹਾਡੀ, ਠੀਕ ਹੈ, ਤੈਨੂੰ, ਤੇਰਾ, ਤੇਰੇ। ਅਨਿਆ ਜਦੋਂ ਕਿਸੇ ਦੂ ਤੀਜੇ ਪਰਸਨ ਦੀ ਗੱਲ ਕਰਦੇ ਹਾਂ, ਉਹ, ਇਹ, ਉਹਨਾਂ, ਉਸ। ਇਹ ਜਿਹੜੇ ਕਿ ਛੇ ਪ੍ਰਕਾਰ ਦਾ। ਨਿੱਜਵਾਚਕ ਅੱਗੇ, ਠੀਕ ਹੈ, ਆਪਣੇ ਨਿੱਜ ਬਾਰੇ ਦੱਸੇ, ਆਪਣੇ ਆਪ, ਆਪ। ਅਤੇ ਸੰਬੰਧਵਾਚਕ ਜਦੋਂ ਸੰਬੰਧ ਦੱਸੇ, ਰਾਮ ਉਸੇ ਵਿਦਿਆਰਥੀ ਦਾ ਨਾਂ ਹੈ ਜਿਹੜਾ ਕਲਾਸ ਵਿੱਚ ਬਹੁਤ ਰੌਲਾ ਪਾਉਂਦਾ ਹੈ। ਉਹ ਲੋਕ ਜੋ ਆਪਸ ਵਿੱਚ ਪਿਆਰ ਕਰਦੇ ਹਨ, ਸੁਖੀ ਵਸਦੇ ਹਨ। ਜਿਹੜਾ, ਜੋ, ਜਿਸ ਤਰ੍ਹਾਂ, ਇਹ ਕੀ ਨੇ? ਸੰਬੰਧਵਾਚਕ। ਨੈਕਸਟ ਹੈਗੇ ਨੇ ਪ੍ਰਸ਼ਨਵਾਚਕ, ਜਿਹਦੇ ਵਿੱਚ ਪ੍ਰਸ਼ਨ ਪੁੱਛਿਆ ਜਾਵੇ। ਅਤੇ ਨਿਸ਼ਚੈਵਾਚਕ ਜਦੋਂ ਕਿਸੇ ਚੀਜ਼ ਦੂਰ ਨੇੜੇ ਦਾ ਚੀਜ਼ ਦਾ ਇਸ਼ਾਰਾ ਕਰਨਾ ਹੋਵੇ, ਠੀਕ ਹੈ। ਅਨਿਸ਼ਚਿਤ ਜਦੋਂ ਕਿਸੇ ਚੀਜ਼ ਦਾ ਆਪਾਂ ਨੂੰ ਗਿਣਤੀ ਨਿਸ਼ਚਿਤ ਨਾ ਹੋਵੇ। ਐਗਜ਼ਾਮਪਲ ਜ਼ਰੂਰ ਰੀਡ ਕਰਨੇ ਹਨ। ਕਾਰਕ ਆਪਣਾ ਹੋ ਗਿਆ। ਵਿਸਮਿਕ, ਜਦੋਂ ਆਪਾਂ ਆਪਣੇ ਖੁਸ਼ੀ ਭਾਵ ਪ੍ਰਗਟ ਕਰਦੇ ਹਾਂ, ਉਹਨਾਂ ਨੂੰ ਆਪਾਂ ਵਿਸਮਿਕ ਕਹਿੰਦੇ ਹਾਂ। ਇੱਕ ਵਾਰ ਕਿਰਿਆ ਵਿਸ਼ੇਸ਼ਣ ਵੀ ਚੈੱਕ ਕਰ ਲੈਣਾ, ਠੀਕ ਹੈ। ਅੱਠ ਪ੍ਰਕਾਰ ਦੇ ਨੇ ਇਹ, ਇੱਕ ਵਾਰ ਰੀਡ ਕਰ ਲੈਣਾ। ਕਾਲ ਬੋਧਕ ਕਿਰਿਆ। ਵੈਸੇ ਆਪਾਂ ਸ਼ਾਂਤੀ ਟੈਸਟ ਪੇਪਰ ਲੈ ਕੇ ਆਵਾਂਗੇ ਜਲਦ। ਹਾਂਜੀ, ਉਹ ਸ਼ਬਦ ਜੋ ਮਨ ਦੀ ਖੁਸ਼ੀ, ਗਮੀ, ਹੈਰਾਨੀ ਦੇ ਭਾਵ ਪ੍ਰਗਟ ਕਰਨ, ਉਹਨਾਂ ਨੂੰ ਵਿਸਮਿਕ ਕਹਿੰਦੇ ਨੇ। ਜਿਵੇਂ ਹੈ, ਵਾਹ ਵਾਹ, ਅਸ਼ਕੇ, ਬੱਲੇ ਬੱਲੇ, ਉਫ, ਹਾਏ, ਓਹ ਹੋ, ਆਹਾ, ਸ਼ਾਬਾਸ਼, ਲੱਖ ਲਾਹਨਤ, ਨਹੀਂ ਰੀਸਾਂ।
ਜਿਵੇਂ ਸੰਬੋਧਨੀ ਦੇ ਵਿੱਚ ਇਹ ਯਾਦ ਰੱਖਣੇ ਨੇ ਵੀ ਕਿਹੜੇ ਸ਼ਬਦ ਕਿਹਦੇ ਵਿੱਚ ਆਉਂਦੇ ਨੇ। ਵੇ, ਨਹੀਂ, ਓਏ, ਬੀਬੀ, ਓਏ, ਏ, ਅੜਿਆ, ਐ, ਹੈ, ਕੁੜੇ, ਮੁੰਡਿਆ, ਕਾਕਾ, ਕੁੜੀਏ, ਵੇ ਭਾਈ, ਸੰਬੋਧਨੀ ਨੇ। ਸੂਚਨਾ, ਜਿਹਦੇ ਵਿੱਚ ਸੂਚਨਾ ਦਿੱਤੀ ਹੋਵੇ, ਖਬਰਦਾਰ, ਬਚੀਂ, ਵੇਖੀਂ, ਜਾਗਦੇ ਰਹੋ, ਜਾਗਦੇ ਰਹੋ, ਹੁਸ਼ਿਆਰ, ਸੂਚਨਾ ਨੇ। ਪ੍ਰਸ਼ੰਸਾ, ਆਹਾ, ਵਾਹ, ਬੱਲੇ, ਧੰਨ। ਹੁਣ ਆਪਣੇ ਕੋਲ ਆਹਾ ਵਾਲਾ ਆਇਆ ਸੀ ਤਾਂ ਪ੍ਰਸ਼ੰਸਾ ਚੁਣਿਆ। ਸ਼ੋਕਵਾਚਕ, ਜਿਹਦੇ ਵਿੱਚ ਦੁੱਖ ਪ੍ਰਗਟ ਹੋਵੇ, ਉਫ, ਹਾਏ, ਉਈ, ਸ਼ੋਕ। ਸਤਿਕਾਰ, ਜਿਹਦੇ ਵਿੱਚ ਸਤਿਕਾਰ, ਜੀ ਆਇਆਂ ਨੂੰ, ਆਓ ਜੀ, ਆਈਏ ਜੀ, ਧੰਨ ਭਾਗ। ਫਿਟਕਾਰ, ਜਿਹਦੇ ਵਿੱਚ ਲਾਹਣਤਾਂ ਪਾਈਆਂ ਜਾਣ, ਫਿੱਟੇ ਮੂੰਹ, ਵੇ ਹਾਏ, ਵੇ ਬੇਸ਼ਰਮ, ਲੱਖ ਲਾਹਣਤ, ਦੁਰ ਲਾਹਣਤ, ਦੂਰ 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 ਦੂਰ। ਧਿਰਕਾਰ, ਰੱਬ ਦੀ ਮਾਰ, ਦਫਾ ਹੋ। ਅਸੀਸ, ਜਿਹਦੇ ਵਿੱਚ ਅਸੀਸਾਂ ਆਸ਼ੀਰਵਾਦ ਦਿੱਤਾ ਜਾਵੇ, ਜਿਉਂਦਾ ਰਹੋ, ਸਾਈਂ ਜੀਵੇ, ਖੁਸ਼ ਰਹੋ, ਜਵਾਨੀ ਮਾਣੋ, ਜੁਗ ਜੁਗ ਜੀਵੇ, ਵਧੇ ਫੁੱਲੇ, ਬੁੱਢ ਸੁਹਾਗਣ ਹੋਵੇ, ਭਲਾ ਹੋਵੇ। ਇੱਛਾ, ਜਿਹਦੇ ਵਿੱਚ ਇੱਛਾ ਪ੍ਰਗਟ ਹੋਵੇ, ਜੋ, ਕਦੇ, ਜੇ, ਕਿਤੇ, ਹਾਏ, ਜੇ ਜੇ, ਹੇ ਰੱਬਾ, ਹੇ ਕਰਤਾਰ, ਬਖਸ਼ ਲੈ। ਠੀਕ ਹੈ, ਇੱਛਾਵਾਚਕ, ਜਿਹਦੇ ਵਿੱਚ ਇੱਛਾ ਪ੍ਰਗਟ ਹੋਵੇ, ਇਹ ਸੀ ਆਪਣਾ ਅਸੀਸ। ਅੱਗੇ ਹੈਰਾਨੀ, ਜਿਹਦੇ ਵਿੱਚ ਹੈਰਾਨੀ ਭਾਵ ਪ੍ਰਗਟ ਹੋਣ, ਹੈ, ਹੈ, ਆਹਾ, ਉਹ, ਠੀਕ ਹੈ, ਇਹ ਵਾਲੇ ਜਿਹਦੇ ਵਿੱਚ ਵਡਿਆਈ ਹੋਵੇ। ਇੱਕ ਵਾਰ ਐਗਜ਼ਾਮਪਲਸ ਰੀਡ ਕਰ ਲਿਓ। ਪੜਨਾਮ ਚੁਣਨਾ, ਉਹ ਆਪਣੇ ਆਪ ਨਾਲ ਲੜ ਰਿਹਾ ਹੈ, ਤਾਂ ਇੱਕ ਤਾਂ ਪੜਨਾਮ ਹੈਗਾ ਉਹ ਤੇ ਇੱਕ ਹੋ ਗਿਆ ਆਪ, ਠੀਕ ਹੈ, ਦੋ ਪੜਨਾਮ ਹੋ ਗਏ, ਉਹ ਤੇ ਆਪ। ਸੰਬੰਧਕ, ਸੁਰਿੰਦਰ ਦੇ ਦੋਸਤ ਦਾ ਐਕਸੀਡੈਂਟ ਹੋ ਗਿਆ, ਤਾਂ ਦਾ ਸ਼ਬਦ ਸੰਬੰਧਕ ਹੈ। ਅੱਗੇ ਫਿਰ ਤੋਂ ਵਿਰੋਧੀ ਸ਼ਬਦ, ਸਮਾਸੀ ਸ਼ਬਦ, ਸਮਾਸੀ ਵਾਲਾ ਦਾ ਬਹੁਤ ਰਿਪੀਟ ਹੋ ਰਿਹਾ। ਅਲ ਤੇ ਮੰਦ ਪਿਛੇਤਰ ਲਾ ਕੇ ਮੈਂ ਤੁਹਾਨੂੰ ਦੱਸਿਆ ਸੀ ਵੀ ਰਿਪੀਟ ਹੋ ਰਿਹਾ। ਮੰਦ ਦਾ ਅਕਲਮੰਦ, ਜ਼ਰੂਰਤਮੰਦ, ਦਰਦਮੰਦ, ਹੁਨਰਮੰਦ। ਅਲ ਸੜੀਅਲ, ਮਰੀਅਲ, ਅੜੀਅਲ, ਘਟੀਅਲ। ਸੂ ਤੇ ਅਣ ਲਗਾ ਕੇ ਅਗੇਤਰ, ਇਹ ਵੀ ਆਪਾਂ ਨੇ ਕੀਤਾ ਹੋਇਆ। ਹਾਂਜੀ, ਰਿਪੀਟ ਹੋ ਗਿਆ। ਇਹ ਮੈਂ ਤੁਹਾਨੂੰ ਦੱਸਿਆ ਸੀ, ਦੇਖੋ ਆਹ ਵਾਲਾ ਇਹ ਰਿਪੀਟ ਹੈ। ਇਹ ਕਿਹੜੇ ਚ ਆਇਆ ਹੋਇਆ? ਟੂ ਥਾਊਸੈਂਡ ਟਵੰਟੀ ਟੂ ਚ ਆਇਆ ਹੋਇਆ, ਰਿਪੀਟ ਹੋਇਆ ਹੋਇਆ ਪਹਿਲਾਂ, ਠੀਕ ਹੈ। ਤੇ ਨੈਕਸਟ ਹੈਗਾ ਜਿਹੜਾ ਕਿ ਆਪਣਾ ਫਿਫਟੀਨ ਦੇ ਵਿੱਚ ਯੋਜਕ ਕੀ ਹੈ, ਵੀ ਆਪਾਂ ਨੇ ਕਰ ਲਿਆ। ਭਾਵਵਾਚਕ ਨਾਂਵ ਕੀ ਹੁੰਦੇ? ਜਿਹਦੇ ਵਿੱਚ ਚੀਜ਼ਾਂ ਨੂੰ ਮਹਿਸੂਸ ਕੀਤਾ ਜਾਵੇ, ਟੱਚ ਨਾ ਕੀਤਾ ਜਾਵੇ, ਠੀਕ ਹੈ, ਛੂਹੀਆਂ ਨਾ ਜਾ ਸਕਣ, ਭਾਵਵਾਚਕ ਆਉਣਗੀਆਂ, ਜਿਵੇਂ ਮਿੱਠਤ, ਖੁਸ਼ੀ, ਗਮੀ, ਦੁੱਖ, ਪਿਆਰ, ਸੁੱਖ, ਠੀਕ ਹੈ, ਸਿਰਫ ਮਹਿਸੂਸ ਹੋ ਸਕਣ, ਟੱਚ ਨਾ ਕਰ ਸਕੀਏ। ਸੰਬੰਧਕ, ਇਹ ਰਾਮ ਦਾ ਦੋਸਤ ਹੈ, ਦਾ ਸ਼ਬਦ ਆ ਗਿਆ ਸੰਬੰਧਕ। ਤੇ ਅੱਗੇ ਹੈਗਾ ਯੋਜਕ ਚੁਣਨਾ, ਉਹ ਸਫਲ ਹੋ ਗਿਆ ਕਿਉਂਕਿ ਉਸਨੇ ਮਿਹਨਤ ਕੀਤੀ, ਤਾਂ ਕਿਉਂਕਿ ਸ਼ਬਦ ਕੀ ਹੈ? ਯੋਜਕ ਹੈ, ਇਹ ਵੀ ਰਿਪੀਟ ਹੋ ਗਿਆ। ਸੋ ਇਹ ਸੀ ਤੁਹਾਡੀ ਪੰਜਾਬੀ ਦੀ ਗ੍ਰਾਮਰ। Thanks.